ਪਟਿਆਲਾ ਵਿਖੇ ਜੱਟਾਂ ਵਾਲੇ ਚੌਂਦਰੀ ਵਿਖੇ ਘਰ ਵਿੱਚ ਦਾਖਲ ਹੋ ਕੇ ਮਾਰੇ ਗਏ ਚਾਕੂ ਜਾਣਕਾਰੀ ਅਨੁਸਾਰ ਹਰ ਸਿਮਰਨ ਨਾਮ ਦੇ ਨੌਜਵਾਨ ਦੇ ਘਰ ਦੇ ਰਾਤ 4-5 ਵਿਅਕਤੀ ਵੱਲੋਂ ਵੜ ਕੇ ਚਾਕੂ ਨਾਲ ਹਮਲਾ ਕੀਤਾ ਗਿਆ ਜਿਸ ਦੌਰਾਨ ਹਰ ਸਿਮਰਨ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਪਟਿਆਲਾ ਦੇ ਰਾਜੇਂਦਰਾ ਹਸਪਤਾਲ ਦਾਖਲ ਕਰਵਾਇਆ ਗਿਆ ਪੀੜਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਰਾਤ ਕੁਝ ਨੌਜਵਾਨ ਮੇਰ ਘਰ ਵੜ ਗਏ ਤੇ ਮੇਰੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਚਾਕੂ ਨਾਲ ਹਮਲਾ ਕਰ ਦਿੱਤਾ ਪੀੜਤ ਨੇ ਦੱਸਿਆ ਕਿ ਇਹ ਸਭ ਪੁਰਾਣੀ ਰੰਜਿਸ਼ ਕਰਕੇ ਹੋਇਆ ਹੈ ਉਹਨਾਂ ਦੱਸਿਆ ਕਿ ਜਿਹੜੇ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਉੱਥੇ ਹੀ ਪੀੜਤ ਵੱਲੋਂ ਪ੍ਰਸ਼ਾਸਨ ਅਗੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਸਾਰਾ ਕੀ ਹੈ ਮਾਮਲਾ ਆਓ ਸੁਣਾਉਣੇ ਪੂਰੀ ਖਬਰ ਹਾਂਜੀ ਭਾਈ ਕੀ ਨਾਮ ਹੈ ਮੇਰਾ ਨਾਮ ਜੀ ਅਮਨ ਭੰਡਾਰੀ ਜੀ ਅਮਨ ਜੀ ਕਿਸ ਜਗ੍ਹਾ ਤੇ ਰਹਿੰਦੇ ਹੋ ਪਾਜੀ ਇਸੇ ਮਕਾਨ ਚ ਰਹਿੰਦੇ ਜੀ ਕਿਸ ਜਗ੍ਹਾ ਤੇ ਮੁਹੱਲਾ ਕੀ ਹੈ ਜੱਟਾਂ ਵਾਲੇ ਚੌਂਤਰਾ ਜੀ ਤੇ ਮਾਮਲਾ ਕੀ ਹੈ ਜਿਹੜਾ ਕੀ ਹਮਲਾ ਹੋਇਆ ਕੌਣ ਲੋਕ ਸੀ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ ਮਾਮਲਾ ਜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਹੈ ਜੀ ਇਹਨਾਂ ਦਾ ਕਿਲਾ ਚੌਂਕ ਝਗੜਾ ਹੋਇਆ ਉੱਚਗੜ ਦੇ ਵਿੱਚ ਇਹਨਾਂ ਨੇ ਉਹਦੇ ਤੇ ਝੂਠਾ ਇਲਜ਼ਾਮ ਲਾਇਆ ਸੀ ਵੀ ਮੇਰੀ ਚੈਨੀ ਖੋਈ ਹੈ ਕਿਦੇ ਉੱਤੇ ਮੇਰੇ ਚਾਚੇ ਦੇ ਬੇਟੇ ਤੇ ਚਿੰਟੂ ਤੇ ਜਿਸ ਦਿਨ ਅੱਜ ਵਾਕਾ ਵਾਕਾ ਹੋਇਆ ਜੀ ਤੇ ਉਸ ਦਰਮਿਆਨ ਜੀ ਅਸੀਂ ਐਸਪੀ ਸਾਹਿਬ ਦੇ ਇਨਕੁਆਰੀ ਲਈ ਵੀ ਟ੍ਰੈਫਿਕ ਐਸਪੀ ਸਾਹਿਬ ਕੋਲ ਇਹਨਾਂ ਦੀ ਇਨਕੁਆਰੀ ਲੱਗੀ ਹੋਈ ਹੈ ਇਨਕੁਆਰੀ ਦੇ ਵਿੱਚ ਕਿ ਚਲੋ ਗ੍ਰਿਫਤਾਰੀ ਤਾਂ ਮੰਨਾਂ ਕਰਤੀ ਸੀ ਉਹਨਾਂ ਨੇ ਉਹ ਘਰੇ ਆਂਦਾ ਸੀ ਮੁੰਡਾ ਪੈ ਜਾਂਦਾ ਸੀ ਤੇ ਕੱਪੜੇ ਦਾ ਕੰਮ ਕਰਦਾ ਜੀ ਮੁੰਡਾ 8-10000 ਤਨਖਾਹ ਆਉਦੀ ਗਰੀਬ ਪਰਿਵਾਰ ਚੋਂ ਹੈ ਜੀ ਉਹਦੇ ਮੰਮੀ ਉਹਦੇ ਫਾਦਰ ਸਾਹਿਬ ਪਾੜ ਦੀ ਵਾਰੀ ਲਾਂਦੇ ਆ ਗੁਰੂ ਘਰ ਨਾਲ ਜੁੜੇ ਹੋਏ ਆ ਵਧੀਆ ਜੀ ਆਏ ਜੀ ਸਿਧ ਰਾਤ ਨੂੰ 12:30 1 ਵਜੇ ਆਏ ਗੇਟ ਸਾਡਾ ਖੁੱਲਾ ਹੁੰਦਾ ਕਿਉਂਕਿ ਕਈ ਵਾਰ ਚਾਚਾ ਜੀ ਨੇ ਰਾਤ ਨੂੰ ਵਾਰੀ ਲਾਂਨ ਜਾਣਾ ਹੁੰਦਾ ਕਈ ਚਾਚੀ ਨੇ ਵੀ ਜਾਣਾ ਹੁੰਦਾ ਜੀ ਕਰ ਗੇਟ ਖੁੱਲਾ ਸੀ ਸਿੱਧਾ ਉੱਪਰ ਚੜ ਗਏ ਉੱਪਰ ਚੜਨ ਤੋਂ ਬਾਅਦ ਉਹਨਾਂ ਨੇ ਕੁੱਟਮਾਰ ਸ਼ੁਰੂ ਕਰਤੀ ਦਰਵਾਜ਼ੇ ਦਰਵਾਜ਼ੇ ਤੋੜੇ ਉਹਨਾਂ ਤੇ ਤੇ ਉਹਦੇ ਕੇਸ ਫੜੇ ਹੋਏ ਸੀ ਕੇਸਾਂ ਨੂੰ ਫੜ ਕੇ ਦੱਬਿਆ ਹੋਇਆ ਸੀਗਾ ਜੀ ਦੋਨਾਂ ਨੇ ਇੱਕ ਸੀਗਾ ਮੰਨੀ ਤੇ ਇੱਕ ਸੀਗਾ ਸਾਗਰ ਨਾਲ ਸਿਗਾ ਵਿਨੇ ਸਫਾਵਾਦੀ ਗੇਟ ਤੋਂ ਮੁੰਡਾ ਤੇ ਇੱਕ ਸਿਗਾ ਜੀ ਆਪਣਾ ਅਰਸ਼ੀ ਤੇ ਇਹਨਾਂ ਨੇ ਆ ਕੇ ਚਾਰੋਂ ਕੀ ਕੰਮ ਕਰਦੇ ਆ ਇਹ ਜੀ ਚਾਰੋਂ ਕਬਾੜ ਦਾ ਕੰਮ ਕਰਦੇ ਆ ਜੀ ਜੀ ਦੇ ਚ ਦੋ ਕਬਾੜ ਦਾ ਕੰਮ ਕਰਦੇ ਆ ਜੀ ਤੇ ਦੋ ਪਤਾ ਨਹੀਂ ਕੀ ਕਰਦੇ ਆ ਜੀ ਮੁੰਡੇ ਤੇ ਉਹ ਆਪਸੀ ਇਹਨਾਂ ਦੀ ਕੋਈ ਪਹਿਲਾਂ ਯਾਰੀ ਦੋਸਤੀ ਵੀ ਸੀ ਇਹਨਾਂ ਦੀ ਇਕੱਠੇ ਖਾਣਾ ਇਕੱਠੇ ਹੀ ਪੀਣਾ ਇਕੱਠੇ ਸਾਰਾ ਕੁਝ ਸੀਗਾ ਫਿਰ ਇਹਨਾਂ ਦੀ ਵਿਗੜੀ ਤਾਂ ਪੂਰੀ ਤਰ੍ਹਾਂ ਵਿਗੜ ਗਈ ਤਦ ਨੇ ਕੀ ਹੋਇਆ ਇਹਨਾਂ ਦੀ ਗੱਲ ਵਿਚਲੀ ਗੱਲ ਕੀ ਹੈ ਕੀ ਨਹੀਂ ਰੱਬ ਜਾਣਦਾ ਜੀ ਪਰ ਉਹ ਰਾਤ ਇਹ ਵਾਕਾ ਹੋਇਆ ਜੀ ਸੁੱਤੇ ਵੇ ਸਾਰੇ ਉੱਪਰ ਜਾ ਕੇ ਕੁੱਟਿਆ ਬਹੁਤ ਉਹਦੇ ਚਾਕੂ ਮਾਰੇ ਭਰਾ ਦੇ ਮੇਰੇ ਦੇ ਜੇ ਮੌਕੇ ਤੇ ਮੈਂ ਨਾ ਹੁੰਦਾ ਤਾਂ ਇਹਨੂੰ ਖਤਮ ਕਰ ਦਿੰਦੇ ਆ ਤੁਸੀਂ ਮੇਰਾ ਹਾਲ ਦੇਖ ਲਓ ਹਾਂਜੀ ਹਾਂਜੀ ਅਸੀਂ ਕਾਂਗਰਸ ਪਾਰਟੀ ਤੋਂ ਆਂ ਜੀ ਮਮਾ ਮੇਰੇ ਇਲੈਕਸ਼ਨ ਲੜੇ ਪਏ ਅਜੀਤਪਾਲ ਕੋਲੀ ਦੇ ਮੁਕਾਬਲੇ ਇਲੈਕਸ਼ਨ ਲੜੇ ਆ ਜੀ ਤੇ ਹੁਣ ਕੀ ਲੱਗਦਾ ਇਦਾਂ ਦੇ ਦਿਨ ਦਿਹਾੜੇ ਰਾਤਾਂ ਤੋਂ ਨਹੀਂ ਰਾਤ ਨੂੰ ਮੋਹਰੀ ਬਹੁਤ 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 ਮਾੜਾ ਹਾਲ ਹੈ ਜੀ ਬਦਮਾਸ਼ੀ ਦਾ ਪੂਰਾ ਨੰਗਾ ਨਾਚ ਹੋਇਆ ਜੀ ਬਹੁਤ ਜਿਆਦਾ ਇਹਨਾਂ ਨੇ ਅੱਤ ਚੱਕੀ ਹੋਈ ਸੀ ਰਾਤ ਜੀ ਅੱਤ ਚੱਕੀ ਹੋਈ ਸੀ ਜੇ ਮੈਂ ਘਰੇ ਨਾ ਹੁੰਦਾ ਹੁਣ ਮੇਰਾ ਬ੍ਰਦਰ ਹੈ ਜੀ ਉਹ ਡਰਾਈਵਰੀ ਕਰਦਾ ਜੀ ਦਿੱਲੀ ਪਟਿਆਲਾ ਆਪਣੀ ਗੱਡੀ ਚ ਚਲਾਉਂਦਾ ਜੀ ਮੈਂ ਘਰੇ ਹੁੰਦਾ ਮੇਰਾ ਹੈਗਾ ਜੀ ਡਿਸਪੋਜ਼ਲ ਦਾ ਕੰਮ ਬਰਡੇ ਦਾ ਕੰਮ ਮੈਂ ਵੀ ਰਾਤ ਬਰਾਤ ਕਈ ਵਾਰ ਟੂਰ ਵਗੈਰਾ ਸਾਡੇ ਬਾਹਰ ਦੇ ਵੀ ਹੁੰਦੇ ਆ ਬਾਹਰ ਵੀ ਅੰਦਰ ਆਣੇ ਜਾਣੇ ਹੁੰਦੇ ਜੇ ਮੈਂ ਨਾ ਹੁੰਦਾ ਘਰੇ ਤਾਂ ਇਹਨੂੰ ਮਾਰ ਜਾਂਦੇ ਜੀ ਪੁਲਿਸ ਨੂੰ ਕੰਪਲੇਂਟ ਦਿੱਤੀ ਪੂਰੀ ਸ਼ਰਾਮ ਨਾਲ ਰੱਜੇ ਵੇਸੀ ਸਾਰੇ ਹਾਂਜੀ ਪੁਲਿਸ ਨੂੰ ਕੰਪਲੀਟ 100 ਨੰਬਰ ਤੇ ਵੀ ਕੰਪਲੀਟ ਕੀਤੀ ਹੈ ਜੀ ਹਾਂਜੀ ਰਾਤੀ ਮੌਕੇ ਤੇ ਪੁਲਸ ਆਈ ਸੀ ਹਾਂਜੀ ਹਾਂਜੀ ਪੰਜ ਪੁਲ ਮਲਾਜਮ ਆਏ ਸੀਗੇ ਜੀ ਕਿੰਨੇ ਲੋਕ ਜ਼ਖਮੀ ਐ ਇਹਦੇ ਵਿੱਚ ਟੋਟਲ ਇਹਦੇ ਵਿੱਚ ਮੇਰੇ ਭਰਾਈ ਐ ਜਖਮੀ ਤਾਂ ਮੀਨਾ ਅੱਛਾ ਜ਼ਿਆਦਾ ਹੋਈ ਐ ਜੀ ਉਦੇ ਫਾਦਰ ਸਾਹਿਬ ਨਾਲ ਵੀ ਕੁੱਟਮਾਰ ਕੀਤੀ ਹੈ ਜੀ ਛੂੜੇ ਛੂੜੇ ਮਾਰੇ ਹਾਂਜੀ ਕਿਤੇ ਮਾਰੇ ਹੱਥ ਤੇ ਉਹ ਮਾਰੇ ਤਾਂ ਉਹਨੇ ਸਿੱਧੇ ਸੀਗੇ ਉਹਨੇ ਹੱਥ ਅੱਗੇ ਕਰ ਲਏ ਜੀ ਉਹਦੇ ਹੱਥਾਂ ਦੇ ਸਾਰੇ ਬੱਜੇ ਜੀ ਉਹਦੇ ਕੇਸਾਂ ਨੂੰ ਫੜ ਕੇ ਉਹਦੀ ਬੜੀ ਬੇਇੱਜ਼ਤੀ ਕੀਤੀ ਹੈ ਜੀ ਦੇ ਕੋਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਜੋ ਬਣਦੀ ਕਾਰਵਾਈ ਹੈ ਪੂਰੀ ਹੋਣੀ ਚਾਹੀਦੀ ਹੈ ਜੀ ਸਾਡੇ ਹੱਕ 'ਚ ਫੈਸਲਾ ਹੋਣਾ ਚਾਹੀਦਾ ਹੈ ਸਰਕਾਰ ਨੂੰ ਵੀ ਡਿਮਾਂਡ ਹੈ ਸਾਡੀ ਜੀ ਵੀ ਕੋਈ ਵਿਤਕਰਾ ਨਾ ਕੀਤਾ ਜਾਏ ਜੀ ਦਾ ਕਸੂਰ ਹੈ ਉਹਦੇ ਤੇ ਪੂਰਾ ਰੋ ਇਹ ਮੁੱਦੇ ਜਿਹੜੇ ਤੁਸੀਂ ਨਾਮ ਦੇ ਰਹੇ ਹੋ ਕੋਈ ਪਾਰਟੀ ਤੋਂ ਵੀ ਬਿਲੋਂਗ ਕਰਦੇ ਹੈ ਪਾਰਟੀ ਨਾਲਤਾ ਨਹੀਂ ਜੀ ਪਾਰਟੀ ਦੀ سپورਟ ਜ਼ਰੂਰ ਹੈ ਜੀ ਕਿਹੜੀ ਪਾਰਟੀ ਦੇ ਦੇਖੋ ਇਹ ਅਜੀਤਪਾਲ ਕੋਲੀ ਦੀ سپورਟ ਹੈ ਜੀ ਇਹਨਾਂ ਨੂੰ ਕਿਉਂਕਿ ਅਜੀਤਪਾਲ ਕੋਲੀ ਦੇ ਮੁਕਾਬਲੇ ਅਸੀਂ ਇਲੈਕਸ਼ਨ ਲੜੇ ਸੀਗੇ ਉਹ ਰੰਜਿਸ਼ ਅੱਜ ਘੱਟਨ ਨੂੰ ਆ ਰਿਹਾ ਜੀ ਉਹ ਅੱਜ ਉਹ ਪਾਵਰ ਚ ਹੈ ਅੱਜ ਉਹਦੀ ਸਰਕਾਰ ਆ ਗਈ ਉਹ ਰੰਜਿਸ਼ ਕਰ ਰਿਹਾ ਸਾਡੇ ਨਾਲ ਕੀ ਨਾਮ ਹੈ ਭਾਈ ਸਰ ਸਿੰਘ ਰੰਜਿਸ਼ੀ ਜੀ ਕੀ ਮਾਮਲਾ ਕੀ ਹੈ ਜੀ ਇਹ ਭਾਈ ਕੱਲ ਰਾਤ ਨਾਲ ਜੀ ਚਾਰ ਪੰਜ ਮੁੰਡੇ ਮੇਰੇ ਘਰ ਵਰਗੇ ਸਾਡੇ 12 ਵਜੇ ਦਾ ਟਾਈਮ ਸੀਗਾ ਹੁਣ ਧਮਕੇਦਿਆਂ ਗਾਲਾਂ-ਗਾਲਾਂ ਕੱਢੀਆਂ ਉੰਦੇ ਸਾਰ ਮੇਰੇ ਬੈੱਡ ਤੇ ਚੜ ਕੇ ਸੁੱਤਾ ਪੈ ਗਿਆ ਮੈਂ ਮੇਚਰਾਂ ਘਬਰਾ ਗਿਆ ਮੇਰੇ ਵਾਲ ਫੜ ਲਈ ਵਾਲ ਨਾ ਛੱਡਣ ਮੁੰਡਾ ਸੀ ਜਾਂ ਸਾਗਰ ਸਾਗਰ ਕਾਲੇ ਰਸਤੇ ਦਾ ਮੁੰਡਾ ਹੈਗਾ ਉਹਨੂੰ ਕੋਲ ਚਾਕੂ ਘੱਟ ਇੱਕ ਮਨਜੋਤ ਸਿੰਘ ਨਾਮ ਦਾ ਮੁੰਡਾ ਸੀਗਾ ਉਹਨੇ ਦੋਨਾਂ ਚਾਕੂ ਕੱਢ ਲਏ ਇੱਕ ਮਨੀ ਸੀਗਾ ਉਹਨੇ ਮੇਰੇ ਕੇਸ ਫੜ ਲਈ ਕੇਸ ਨਾ ਛੱਡੇ ਜੀ ਉਹ ਕੱਕ ਸੁਨੋ ਕੀ ਇੱਕ ਵੀਨੇ ਨਾਮ ਦਾ ਮੁੰਡਾ ਸੀ ਉਹ ਕੋਲ بیس ਬੰਦਾ ਸੀ ਉਹਨੇ بیس ਬੰਦਾ ਮਾਰਿਆ ਫਿੱਟ ਤੇ ਫਿੱਟ ਤੇ ਵੀ ਲੱਗਿਆ ਹੈਗਾ ਫਿਰ ਤੋਂ ਨਾ ਮੇਰੇ ਚਾਕੂ ਮਾਰਦਾ ਫਤੂ ਦੇ ਜੀ ਮਾਰਨ ਦੀ ਕੋਸ਼ਿਸ਼ ਕੀਤੀ ਚੱਕ ਬਣੇ ਵਾਲਾ ਹਨ ਹੋਚਾ ਕੀਤਾ ਸੱਜਾ ਤੱਕ ਹੀ ਕਰਦਾ ਸਾਤੇ ਲੱਗ ਗਿਆ ਜੀ ਬਯਾ ਗਰਦਨ ਦੇ ਕੋਲ ਲੱਗਿਆ ਹੈਗਾ ਕਾਰਨ ਕੀ ਮੰਨਦੇ ਹੋ ਕਾਰਨ ਕਿਉਂ ਹੈ ਹਮਲਾ ਕਿਉਂ ਕੀਤਾ ਗਿਆ ਇਹ ਜਣਾ ਮਨਜੋਤ ਹਨ ਜੀ ਇਹਦੀ ਉਹਨਾਂ ਰੰਜੀ ਸੀ ਜੀ ਕਿਹਦੇ ਮਨਜੋਤ ਜੀ ਤੁਹਾਡੀ ਮਨਜੋਤ ਜੀ ਅੱਛਾ ਹਾਂਜੀ ਉਹ ਮੇਰਾ ਫਰੈਂਡ ਸੀਗਾ ਜੀ ਉਹ ਆਪਸ ਵਿੱਚ ਇਕੱਠੇ ਹੋ ਗਏ ਨਾਲ ਝਗੜਾ ਹੋਇਆ ਸੀ ਕਿ ਮੈਂ ਛੱਡ ਛੜਾ ਕਰਾਇਆ ਸੀਗਾ ਉਸ ਤੋਂ ਬਾਅਦ ਮੇਰੇ ਕੁਸ਼ਰ ਬਣ ਗਏ ਜੀ ਇਹ ਨਾਲ ਤੁਸੀਂ ਦੋਸਤ ਵੀ ਸੀ ਹਾਂਜੀ ਦੋਸਤ ਸੀ ਜੀ ਇਹ ਉਹਨੂੰ ਤੁਹਾਡੇ ਕਿੰਨੇ ਲੱਗੀ ਕਿਥੇ ਕਿਥੇ ਆ? ਖਾਤਰੇ ਲੱਗੀ ਜੀ। ਗਰਦਨ ਤੇ ਵੀ ਲੱਗੀ ਹੋਈ ਆ। ਇਹ ਸਾਰੇ ਕੰਮ ਕਰਕੇ ਕਰਦੇ ਆ। ਹਾਂਜੀ। ਇਹ ਕਿਉਂ ਕੰਮ ਕੀ ਕਰਦੇ? ਦੋ ਦੋ ਵੇਲੇ ਨੇ। ਦੋ ਕਵਾੜੀ ਦਾ ਕੰਮ। ਪਾਰਟੀ ਤੋਂ ਵੀ ਬਿਲੋਂਗ ਕਰਦੇ ਕੋਈ? ਹਾਂਜੀ ਹਾਂਜੀ। ਕਿਹੜੀ ਪਾਰਟੀ ਤੋਂ? ਇਹ ਭਾਈ ਆਮ ਆਦਮੀ ਪਾਰਟੀ ਜੀਤਪਾਲ ਦੇ। ਬਿਲੋਂਗ ਨਹੀਂ ਕਰਦਾ। ਅੱਛਾ ਉਹਨਾਂ ਨੂੰ ਸਪੋਰਟ ਕਰਦੇ ਆ। ਹਾਂਜੀ ਹਾਂਜੀ। ਤੇ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ? ਸਰ ਜੀ ਤੁਹਾਡੇ ਸਾਹਮਣੇ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮੈਨੂੰ ਸਾਫ਼ ਮਿਲਦਾ ਦੇ ਦੇਗਾ। ਕਿੰਨੇ ਵੇ ਦੀ ਗੱਲ ਸੀ ਇਹ ਕਿ ਕੱਲ ਰਾ 12:30 ਦਾ ਟਾਈਮ ਸੀਗਾ ਜੀ ਜੀ ਨੀਲਮ ਪੰਡਾਰੇ ਜੀ ਕੀ ਮਾਮਲਾ ਕੀ ਹੈ ਜਿਹੜੇ ਮੁੰਡੇ ਦੇ ਉੱਤੇ ਹਮਲਾ ਹੋਇਆ ਮਕਾਨਨ ਕੀ ਦੱਸ ਜਾਂਦੇ ਹੋ ਕਾਰਨ ਨਾਲ ਪਿਛਲੀ ਕਾਰਨ ਦੱਸ ਸੀ ਜੀ ਪੰਜ ਮੁੰਡੇ ਚਾਰ ਮੁੰਡੇ ਆਏ ਨੇ ਉੱਪਰ ਚੜ੍ਹ ਕੇ ਚਾਕੂ ਮਾਰੇ ਆਪਣੇ ਪਤੇ ਸਾਰੇ ਹੱਥ ਦੇ ਉੱਤੇ ਲਾ ਗਏ ਬਾਕੀ ਇਹ ਹੈ ਕਿ ਮੇਰਾ ਅਜੀਤਪਾਲ ਖੋਲੇ ਦੇ ਨਾਲ ਨਵੇਂ ਇਲੈਕਸ਼ਨ ਲੜੀ ਸੀਗੀ ਸਭ ਤੋਂ ਵੱਡੀ ਰੰਜੇ ਸੀ ਕਿ ਉਹਨਿਸਟਮ ਉਹ ਪਾਵਰ ਚ ਹੈ ਅਸੀਂ ਡੰਗਾ ਆਪਣੀ ਪਾਵਰ ਦੀ ਸ਼ਕਤੀ ਦਿਖਾਉਣੀ ਹੈ ਕਿੰਨੇ ਲੋਕ ਸੀ ਕਿੰਨੇ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਬੱਚਾ ਚਾਰ ਬੰਦੇ ਸੀ ਜੀ ਕੋਣ ਕੋਣ ਜਾਣਦੇ ਹੋ ਉਹਨਾਂ ਨਾਲ ਕੋਈ ਕੋਣ ਹੈ ਇੱਕ ਮਨਜੋਤ ਸਿੰਘ ਸੀਗਾ ਇੱਕ ਗਗਨ ਪਾਲ ਸੀ ਸੀਗਾ ਇੱਕ ਸਾਗਰ ਸੀਗਾ ਇੱਕ ਲੀਨਿਆ ਸੀਗਾ ਤੇ ਬਸ ਰੰਜੀਸ ਪੁਰਾਣੀ ਰੰਜੀਸ ਨੂੰ ਲੈ ਕੇ ਲੜਾਈ ਜੜਾ ਸਾਡੀ ਇਨਕੁਆਰੀ ਲੱਗੀ ਹੋਈ ਹੈ ਜੀ ਤੇ ਪਹਿਲਾਂ ਦੋਸਤ ਯਾਰ ਵੀ ਸੀ ਤੁਹਾਡੇ ਮੁੰਡੇ ਮੁੰਡਾ ਇੱਕ ਸੀਗਾ ਮਨਜੋਤ ਉਹ ਹੀ ਗਦਾਰ ਬਣ ਗਿਆ ਉਧਰ ਚਲਾ ਗਿਆ ਤੇ ਰਾਤੀ ਕਿੰਨੇ ਵਜੇ ਹਮਲਾ ਕੀਤਾ ਇਹਨਾਂ ਨੇ ਕੁਈ ਤੇ ਦਾ ਨਾ ਤਿਆਰ ਸੀ ਕੀ ਕੀ ਲੱਕਿਆ ਸੀ ਇਹ ਇੱਕ ਰਿਚ ਫੜੀ ਹੋਈ ਸੀ ਜੀ ਇਹਨਾਂ ਦੇ ਇੱਕ ਵੈਸਪੋੜ ਬੜਿਆ ਹੋਇਆ ਸੀ ਉਹ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਅਸੀਂ ਇਨਸਾਫ ਚਾਹੁੰਨੇ ਜੀ ਸਾਡੀ ਇਨਕੁਆਰੀ ਲੱਗੀ ਹੋਈ ਹੈ ਜਿਸ ਵੀਰ ਸਿੰਘ ਜੀ ਦੀ ਕੋਲ ਐਸਪੀ ਸਾਹਿਬ ਕੋਲ ਆਹ ਪਾਰਟੀ ਤੋਂ ਸਾਨੂੰ ਬਹੁਤ ਖਤਰਾ ਹੈ ਜੀ ਪੂਰਾ ਠੀਕ ਹੈ ਜੀ ਮੈਂ 15 ਮਿਤੀ ਲੜਾਈ ਹੋਈ ਆ ਇਹਨਾਂ ਮਾਮਲਾ ਕੀ ਹੈ ਸਾਨੂੰ ਮਾਰਨਿੰਗ ਇਤਲਾ ਆਈ ਐਸ ਵਾਰੇ ਜਗਲ ਲੜਾਈ ਹੋਇਆ ਇੱਕ ਮੈਟਰ ਦੀ ਬਸ ਜੀ ਸਾਨੂੰ ਮਾਰਨਿੰਗ ਇਤਲਾ ਮਿਲੀ ਆ 8 ਵਜੇ ਦੇ ਕਰੀਬ ਦੋ ਪਾਰਟੀਆਂ ਜਿਹੜੀਆਂ ਉਹ ਐਡਮਿਟ ਹੋਈਆਂ ਨੇ ਰਜ਼ਿੰਦਰਾ ਹਸਪੀਟਲ ਤਾਂ ਰਜ਼ਿੰਦਰਾ ਹਸਪੀਟਲ ਤੋਂ ਸਾਨੂੰ ਇਤਲਾ ਮਿਲੀ ਹੈ ਤਾਂ ਜੋ ਆਈਓ ਸੀਗੇ ਔਨ ਡਿਊਟੀ ਤਾਂ ਉਹ ਮਤਲਬ ਬਿਆਨ ਲੈਣ ਲਈ ਗਈ ਹੋਈ ਨਹੀਂ ਹਸਪੀਟਲ ਤਾਂ ਜਿੱਦਾਂ ਦਾ ਵੀ ਬਿਆਨ ਹੋਏਗਾ ਉਸੇ ਹਿਸਾਬ ਨਾਲ ਜੋ ਬੰਦੀ ਕਾਰਵਾਈ ਹੋਊਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ